Yeah, and we, yeah, thank you.
ਮਤਲਬ ਸਕਸ਼ਨ ਕਰਕੇ ਅਸੀਂ ਅੱਗੇ ਅੱਗੇ।
ਜੀ ਜੀ, ਚਲੋ ਜੀ, ਯਾ।
ਤੇ ਸਰ, ਇਹ ਸਾਡੇ ਰੋਡਿੰਗ ਸੈੱਟ ਹੋ ਗਏ ਸਰ। ਜਿਵੇਂ ਪਹਿਲਾਂ ਨਾ ਮਤਲਬ ਬਾਂਸ ਹੁੰਦੇ ਸੀ, ਬੈਂਬੂ ਸਟਿਕਸ ਹੁੰਦੀਆਂ ਸੀ, ਉਹਨਾਂ ਨਾਲ ਸਰ ਅਸੀਂ ਕਰਦੇ ਹੁੰਦੇ ਸੀ ਸਰ ਕਲੀਨਿੰਗ ਸਰ।
ਕਲੀਨਿੰਗ, ਯਾ।
ਸਰ, ਹੁਣ ਇਹ ਨਾ ਆਪਸ 'ਚ ਮਤਲਬ ਜੋੜ ਕੇ 10-10 ਫੁੱਟ ਦੀ ਲੈਂਥ ਹੁੰਦੀ ਸਰ। ਮਤਲਬ ਇਹ ਸਰ ਟੁੱਟਦੀਆਂ ਨਹੀਂ ਜੀ ਸਰ, ਆਇਰਨ ਮਤਲਬ ਸਟੀਲ ਦੇ ਜੀ ਸਰ।
ਇਹ ਮੈਟੈਲਿਕ ਨੇ ਇਹ? ਆ, ਓਕੇ।
ਤੇ ਸਰ, ਇਹ ਮਤਲਬ ਕਿਉਂਕਿ ਬੈਂਬੂ ਸਟਿਕਸ ਟੁੱਟ ਜਾਂਦੀਆਂ ਸੀ ਸਰ, ਇਹ ਟੁੱਟਦੀਆਂ ਨਹੀਂ ਸਰ। ਮਤਲਬ ਇਹ ਮਤਲਬ ਕਾਫੀ ਵਾਰੀ ਯੂਜ਼ ਹੋ ਜਾਂਦੀ ਹੈ।
ਬੈਂਡ ਹੋ ਜਾਂਦੀ ਹੈ।
ਸਰ, ਮਤਲਬ ਨਹੀਂ ਹੁੰਦੀਆਂ ਸਰ, ਬੈਂਡ ਵੀ ਨਹੀਂ ਹੁੰਦੀਆਂ, ਮਤਲਬ ਕਾਫੀ ਟਾਈਮ ਕੱਢ ਜਾਂਦੀਆਂ ਸਰ।
ਫਲੈਕਸੀਬਿਲਟੀ ਹੈ
ਪਰ ਸਰ, ਇਹ ਜੁਆਇੰਟ ਹੁੰਦੇ ਆ ਨਾ, ਉਹ ਲੈਂਥ ਬਹੁਤ ਲੰਬੀ ਨਹੀਂ ਹੁੰਦੀ ਸਰ, ਉਹਦੇ ਕਰਕੇ ਆਟੋਮੈਟਿਕਲੀ ਬੈਂਡ ਆ।
ਜੀ ਜੀ, ਚਲੋ ਜੀ, ਪਲੀਜ਼, we'll just have a look then come.
ਉਧਰ ਦੇਖਿਆ ਹੀ ਜਾ
ਚਲੋ ਚਲੋ, ਆ ਜਾਓ ਪਲੀਜ਼। ਇੱਕ ਵਾਰੀ ਮਸ਼ੀਨਸ ਦੇਖ ਕੇ ਫਿਰ ਆਪਾਂ ਕਰ ਲੈਂਦੇ ਆਪਾਂ ਨਾ। ਆ ਜਾਓ।
ਮਨਦੀਪ ਭਾਈ ਦਾ ਫੋਨ ਆਇਆ ਸੀ ਤੁਹਾਡੇ ਫੋਨ ਤੇ, ਪੁੱਡਾ ਵਾਲੇ ਕਹਿੰਦੇ ਆ ਜਾਵਾਂ।
ਹਾਂ ਹਾਂ, ਕੋਈ ਨਹੀਂ
ਸਰ, ਆਹ ਵਾਲੀ machine sir, jetting cum suction machine ਹੋ ਗਈ ਸਰ।
ਜੀ ਜੀ, ਹਾਂ ਹਾਂ।
ਇਹਦੇ ਸਰ ਦੋ ਪਾਰਟ ਸੀ ਸਰ, ਇੱਕ ਜੈਟਿੰਗ ਸਰ, ਇੱਕ ਸਕਸ਼ਨ। ਇਹਦੀ ਸਰ 45 ਜੀ sir.
ਅੱਛਾ, ਸੁਪਰ ਸਕਸ਼ਨ ਸਾਡੀ ਜਿਹੜੀ ਹੈਗੀ ਹੈ। Yeah.
ਇਹ ਤਾਂ ਉਹਦੀ ਹੋ ਗਈ ਨਾ ਜੀ ਸਰ, ਇਹ ਤਾਂ jetting machine sir.
Sir, jetting cum suction sir, 4500 litre jetting ਹੋ ਗਈ, 4000 ਲੀਟਰ ਸਕਸ਼ਨ ਹੋ ਗਈ ਸਰ ਇਹਦੀ capacity
Jetting suction, okay, very good. Okay,
That is your big one.
sir. Super
super suction, yeah.
Super suction.
ਹਾਂ,
ਇਹ ਆਪਾਂ ਚਾਰ ਦੇ ਰਹੇ ਹਾਂ।
sir,
total ਚਾਰ। ਆ ਵੀ ਦਿਖਾ ਦਿਓ, ਸੁਪਰ ਸਕਸ਼ਨ ਵੀ ਦਿਖਾ ਦਿਓ, ਜਸਟ have a look. ਜੀ ਜੀ, ਹਾਂ, ਚਲੋ ਠੀਕ ਹੈ, I think that is sufficient. ਬਾਕੀ ਦਾ ਆ ਯਾ, ਆਹ ਇਹਦੀ super suction the we are giving maintenance ਹੈ ਨਾ?
ਇਹ ਦੇਖ ਲੈਂਦੇ ਹਾਂ ਸਰ।
right sir. Sir, 1 ਸਾਲ ਦੀ।
ਸਾਲ ਦੀ ਹੈ ਨਾ?
ਜੀ ਸਰ।
ਵਿਦ ਸਰਵਿਸ ਆਲਸੋ ਲਗਾ ਦਿਓ ਤੁਸੀਂ ਪਲੀਜ਼।
ਜੀ ਸਰ।
ਠੀਕ ਹੈ ਜੀ, ਚਲੋ ਠੀਕ ਹੈ, ਵਿਦ ਸਟਾਫ ਸਾਰਾ ਕੁਝ ਅਸੀਂ ਆਪਾਂ ਫੋਰ ਵਨ ਈਅਰ।
ਹਾਂਜੀ ਸਰ, ਬਿਲਕੁਲ ਫੁੱਲ ਸਟਾਫ ਸਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਜੀ ਸਰ, ਜੀ ਸਰ।
ਆ ਵੀ ਤੁਸੀਂ ਦਿਖਾ ਦਿਓ, ਮੈਂ ਰਿਕੁਐਸਟ ਕਰਦਾ ਤੁਸੀਂ ਆ ਵੀ ਮਸ਼ੀਨ ਇੱਕ ਵਾਰੀ ਦਿਖਾ ਦਿਓ ਸਾਰੀ, ਹੈ ਨਾ? ਕੈਮਰਾ ਤੁਹਾਡੀ ਮੈਂ ਗੱਲ ਕਰਦਾ। ਦਿਖਾਤੀ ਆ? ਓਕੇ, ਅੱਛਾ, ਓਕੇ, ਡਨ ਹੈ। ਚਲੋ ਠੀਕ ਹੈ, ਚਲੋ let's move. ਆ ਜਾਓ ਪਲੀਜ਼, ਆ ਜਾਓ ਜੀ। ਚਲੋ ਜੀ, ਲਿਆਓ ਜੀ। ਆਹ
ਕਿੱਥੋਂ ਝੰਡੀ ਕਰਾਣੀ ਹੈ?
ਉਸ ਸਾਈਡ ਹੋ ਜੀ। ਪਹਿਲਾਂ ਬਾਈਟ ਕਰ ਲਓ, ਬਾਈਟ ਪਹਿਲਾਂ ਕਰ ਲਈ, ਉਸ ਤੋਂ ਬਾਅਦ ਝੰਡੀ ਦਿਖਾ ਕੇ ਚੱਲ
ਸਰ, ਬਾਈਟ ਬਾਅਦ ਚ ਕਰਦੇ ਆਂ ਡਾਇਸ ਤੇ, ਇੱਕ ਵਾਰ ਝੰਡੀ ਦੇ ਲੈਣ ਪਲੀਜ਼।
ਇਹ ਕਰਕੇ ਬਸ 2 ਮਿੰਟ ਹੀ ਲੱਗਣੇ, ਆਪਾਂ ਆ ਜਾਂਦੇ, ਆਪਾਂ ਪਲੀਜ਼ ਓਨਲੀ 2 ਮਿੰਟਸ ਬਸ ਨਾ, ਬਸ ਆ ਜਾਂਦੇ ਬਸ ਨਾ।
ਹਾਂ, ਪਲੀਜ਼ ਪਲੀਜ਼, 2 ਮਿੰਟ ਸਿਰਫ 2। ਫੋਟੋ ਵਾਲੇ ਸਾਥੀ ਕਰ ਲਓ ਫੋਟੋ, ਬਾਈਟ ਇੱਧਰ ਦੇਣਗੇ।
ਜੀ, ਲਿਆਓ ਜੀ, ਲਿਆਓ, thank you ਜੀ। ਜੀ, ਤੁਸੀਂ ਆਲਸੋ, ਤੁਸੀਂ ਵੀ ਉਹ ਨਹੀਂ ਨਹੀਂ, ਇੱਕ ਸਰ ਨੂੰ ਵੀ ਦਿਓ, ਇੱਕ
ਨਹੀਂ ਨਾਲ ਖੜੇ ਆ ਸਰ।
ਇੱਕ ਦੋ ਸਰ ਨੂੰ, ਸਰ ਨੂੰ ਸਰ,
ਸਰ ਨੂੰ ਵੀ ਦਿਓ, ਸਰ ਨੂੰ ਵੀ ਦਿਓ। ਠੀਕ ਹੈ ਜੀ, ਇੱਕ ਮੈਡਮ ਨੂੰ ਵੀ ਦਿਓ, ਮੈਡਮ ਨੂੰ ਵੀ ਦਿਓ, ਮੈਡਮ ਨੂੰ ਦਿਓ।
ਇੱਕ ਮੈਮ ਨੂੰ ਵੀ ਦਿਓ
ਜੀ, ਡਾਇਰੈਕਟਰ ਸਾਹਿਬ ਨੂੰ ਵੀ ਦੇ ਦਿਓ ਇੱਕ।
ਇੱਕ ਸਰ ਤੁਸੀਂ।
ਚਲੋ ਹੋ ਗਿਆ। ਨਹੀਂ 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 ਨਹੀਂ, ਚਲੋ ਜੀ, ਠੀਕ ਹੈ ਜੀ, ਆ ਜਾਓ ਜੀ, ਆ ਜਾਓ। ਠੀਕ ਹੈ ਜੀ, ਚਲੋ ਜੀ, ਚਲੋ ਆ ਜਾਓ ਪਲੀਜ਼ ਜੀ, ਆ ਜਾਓ। ਆ ਲਓ ਜੀ, ਬਹੁਤ ਅੱਛਾ, thank you. ਆ ਲਓ, ਆ ਲਓ, ਚਲੋ।
ਸਰ ਭੇਜ ਦਈਏ, ਤੋਰ ਦਈਏ। ਸਰ ਉਹ ਉੱਚੀਆਂ ਸੀ ਜੀ, ਉਹ 14 ਫੁੱਟ ਸੀ ਸਰ, ਇਹ 12 ਫੁੱਟ ਦੀ ਹਾਈਟ ਹੈ ਇਹਦੀ।
ਹਾਂ, ਨਹੀਂ ਨਹੀਂ, ਠੀਕ।
ਬਸ ਠੀਕ ਹੈ, ਬਾਕੀ ਰਕਵਾ ਦਿਓ ਜੀ ਬਾਕੀ। ਹਾਂ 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 ਹਾਂ, ਓਕੇ ਓਕੇ, ਚਲੋ ਕਰਵਾ ਦਿਓ।
ਛੋਟੀਆਂ ਮਸ਼ੀਨਾਂ ਵੀ ਹੈ।
ਓਕੇ ਓਕੇ, ਚਲੋ ਠੀਕ। ਸਾਰੇ ਹੈਗੇ ਵਿੱਚ ਹੀ ਡਰਾਈਵਰ ਸੇ ਹੋ।
ਹਾਂਜੀ ਹਾਂਜੀ ਜੀ ਸਰ, ਪਿੱਛੇ ਵਾਲੀਆਂ ਵੇਖ ਕੇ ਆਓ, ਪਿੱਛੇ ਵਾਲੀਆਂ ਵੇਖੋ, ਪਿੱਛੇ ਵਾਲੀਆਂ।
ਤੁਸੀਂ ਕਾਈਂਡਲੀ ਨਿਕਲ ਜਾਣਗੇ।
ਹਾਂ, ਚਲੋ ਠੀਕ ਹੈ, ਅਸੀਂ ਆਪਾਂ ਕਰ ਲਈਏ। ਚਲੋ ਆ ਜਾਓ।
ਹੈਂ, ਇਹ ਵੇਖੋ ਬੁੱਕੇ ਹੁਣ ਲੈ ਕੇ ਆਇਆ ਇਹ ਕੰਜਰ ਦਾ। ਯਾਰ ਕਮਾਲ ਕਰਦੇ ਤੁਸੀਂ ਕਿੰਨ।
ਥੋੜਾ ਸਰਕਲ ਵੱਡਾ ਕਰ ਲਈਏ ਜੀ, ਥੋੜਾ ਜਿਹਾ ਕਾਈਂਡਲੀ, ਥੋੜਾ ਜਿਹਾ ਸਰਕਲ ਵੱਡਾ ਕਰ। ਇੰਦਰਜੀਤ ਜੀ, ਥੋੜਾ ਜਿਹਾ ਪਿੱਛੇ। ਭਾਜੀ ਸਾਰੇ ਥੋੜਾ ਜਿਹਾ ਪਲੀਜ਼ ਪਲੀਜ਼, ਥੋੜਾ ਜਿਹਾ ਪਿੱਛੇ, ਪਲੀਜ਼ ਪਲੀਜ਼, ਥੋੜਾ ਜਿਹਾ ਪਿੱਛੇ ਹੋ ਜਾਓ ਸਰ।
ਚਲੋ ਕਰ ਦਿਓ, ਹੈਲਪ ਕਰ ਦਿਓ ਇਹਨਾਂ ਦੀ। ਦੇਖੋ।
ਨੀਚੇ ਰੱਖ ਦੋ ਨਾ, ਕੋਈ ਨਹੀਂ ਜੀ, ਆਵਾਜ਼ ਤਾਂ ਆਏਗੀ ਜੇ ਨਹੀਂ ਦੇਖੇਗਾ।
ਚਲੋ ਠੀਕ ਹੈ ਜੀ, ਸ਼ੈਲ we start? ਹਾਂ ਜੀ, ਆ ਜਾਓ, ਆ ਜਾਓ, ਪਲੀਜ਼ ਪਲੀਜ਼।
ਕਰੀਏ ਸਟਾਰਟ।
ਹੁਣ ਸਾਰੇ ਸੈੱਟ ਹੋ?
ਜੀ, ਚਲੋ। ਇਹ ਸਭ ਤੋਂ ਪਹਿਲਾਂ ਮੈਂ ਤਾਂ ਜੋ ਕੱਲ ਇੱਕ ਅਹਿਮਦਾਬਾਦ ਵਿਖੇ ਜੋ ਇੱਕ ਬਹੁਤ ਹੀ ਦੁਖਦਾਇਕ, ਦਰਦਨਾਕ ਜਿਹੜੀ ਘਟਨਾ ਵਾਪਰੀ ਆ, ਮੈਂ ਉਹਦੇ ਵਾਸਤੇ ਮੈਂ ਰੱਬ ਅੱਗੇ ਦੁਆ ਕਰਦੇ, ਅਰਦਾਸ ਕਰਦੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ ਕਿ 265 ਜਿਹੜੀਆਂ ਕੀਮਤੀ ਜਾਨਾਂ ਗਈਆਂ, ਬਹੁਤ ਵੱਡਾ ਲਾਸ ਆ ਸਭ ਨੂੰ, ਪਰਿਵਾਰ ਲਈ, ਦੇਸ਼ ਲਈ। ਤੇ ਅਸੀਂ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਕਿ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਅੱਜ ਦਾ ਜੋ ਇਵੈਂਟ ਮਿਊਨਿਸਪਲ ਭਵਨ ਵਿੱਚ ਰੱਖਿਆ ਗਿਆ ਲੋਕਲ ਬੋਡੀ ਡਿਪਾਰਟਮੈਂਟ ਵੱਲੋਂ, ਤੇ ਮੈਂ ਸਾਰੇ ਪੱਤਰਕਾਰ ਵੀਰਾਂ ਦਾ, ਭੈਣਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਦਿਲੋਂ ਸਵਾਗਤ ਕਰਦਾ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਇਸ ਗਰਮੀ ਦੇ ਮੌਸਮ ਤੁਸੀਂ ਪਹੁੰਚੇ ਹੋ। ਕਿ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਅਸੀਂ ਯੋਗ ਅਗਵਾਈ ਹੇਠ ਦੂਰ ਅੰਦੇਸ਼ੀ ਸੋਚ ਦੇ ਨਾਲ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਕਹਿ ਸਕਦੇ ਆਪਾਂ ਆਲ ਰਾਊਂਡਰ ਜਾਂ ਗਲੋਬਲ ਅਸੀਂ ਜੋ ਡਿਵੈਲਪਮੈਂਟ ਦਾ ਅਸੀਂ ਆਪਾਂ ਕੰਮ ਕਰ ਰਹੇ ਹਾਂ, ਚਾਹੇ ਉਹ ਸਿੱਖਿਆ ਕ੍ਰਾਂਤੀ ਹੋਵੇ, ਚਾਹੇ ਉਹ ਸਿਹਤ ਕ੍ਰਾਂਤੀ ਹੋਵੇ, ਚਾਹੇ ਉਹ ਰੋਜ਼ਗਾਰ ਕ੍ਰਾਂਤੀ ਹੋਵੇ, ਚਾਹੇ ਉਹ ਨਹਿਰੀ ਕ੍ਰਾਂਤੀ ਹੋਵੇ, ਚਾਹੇ ਉਹ ਸਾਡੀ ਲੜਾਈ ਜਿਹੜੀ ਨਸ਼ਿਆਂ ਵਿਰੁੱਧ ਲਈ ਅਸੀਂ ਵਚਨਬੱਧ ਹੈਗੇ ਆ, ਜਿਹੜੀ ਮੁਹਿੰਮ ਨੂੰ ਇੱਕ ਸਫਲ ਲੋਕ ਲਹਿਰ ਬਣਾਉਣ ਲਈ ਤੇ ਇੱਕ ਕਦਮ ਹੋਰ ਅੱਗੇ ਵਧਦੇ ਹੋਏ ਮੈਂ ਜੇ ਆਪਣੇ ਮਹਿਕਮੇ ਦੀ ਡਿਪਾਰਟਮੈਂਟ ਦੀ ਗੱਲ ਕਰ ਲਵਾਂ, ਪੰਜਾਬ ਦੇ ਸ਼ਹਿਰੀ ਏਰੀਆ ਖੇਤਰਾਂ ਦੀ ਜਿਹੜੀ ਦੇਖਭਾਲ, ਸਾਫ਼ ਸਫਾਈ, ਸੰਭਾਲ, ਉਹਦੇ ਵਾਸਤੇ ਜੋ ਅੱਜ ਖਾਸ ਕਰਕੇ ਸੀਵਰ ਡਿਪਾਰਟਮੈਂਟ ਲਈ ਜੋ ਅੱਜ ਮਸ਼ੀਨ ਅਸੀਂ ਆਪਾਂ ਦਿੱਤੀਆਂ ਹੈਗੀਆਂ, ਲੋਕ ਅਰਪਣ ਕੀਤੀਆਂ ਹੈਗੀਆਂ। ਮੈਂ ਦੱਸਣਾ ਚਾਹੂੰਗਾ ਕਿ ਤਕਰੀਬਨ ਇਹ ਜਿਹੜਾ ਬਜਟ ਸੀ ਇਸ ਪੂਰੀ machinery the, it's about 40 crores, ਜਿਹਦੇ ਵਿੱਚੋਂ ਅਸੀਂ 22 ਫਰਵਰੀ 2025 ਵਿੱਚ ਵੀ ਸੰਗਰੂਰ ਵਿੱਚ ਕੁਝ ਅਸੀਂ ਆਪਾਂ ਇੰਸਟਾਲਮੈਂਟ ਜਿਹੜੇ ਸੀ, ਕੁਝ ਮਸ਼ੀਨ ਆ ਗਈਆਂ ਸੀ, ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੱਥੋਂ ਅਸੀਂ ਆਪਾਂ ਉਹ ਲੋਕ ਅਰਪਣ ਕੀਤੀਆਂ ਸੀਗੀਆਂ। ਤੇ ਟੋਟਲ ਜਿਹੜੀਆਂ ਮਸ਼ੀਨਸ ਹੈਗੀਆਂ ਤਕਰੀਬਨ ਇਹ 730 ਨੰਬਰ ਹੈਗਾ, ਚਾਹੇ ਵੱਡੀਆਂ ਮਸ਼ੀਨਸ ਦੀ ਗੱਲ ਕਰ ਲਈਏ, ਸੁਪਰ ਸਕਸ਼ਨ, ਚਾਹੇ ਜੈਟਿੰਗ ਸਕਸ਼ਨ ਦੀ ਕਰ ਲਈਏ, ਚਾਹੇ ਮਾਊਸ ਜੈਟਰ ਦੀ ਗੱਲ ਕਰ ਲਈਏ, ਚਾਹੇ ਗ੍ਰੈਬ ਬਕਟਸ ਦੀ ਗੱਲ ਕਰ ਲਈਏ, ਤੇ ਉਹਦੇ ਵਿੱਚੋਂ ਜਿਹੜਾ ਪੈਂਡਿੰਗ ਇੰਸਟਾਲਮੈਂਟ ਸੀ ਮਸ਼ੀਨਸ ਦੀ ਜਿਹੜੀ ਉਹ ਅੱਜ ਅਸੀਂ ਆਪਾਂ ਦੇ ਰਹੇ ਹਾਂ, ਉਹਦੇ ਵਿੱਚੋਂ ਤਕਰੀਬਨ 512 ਮਸ਼ੀਨ ਅੱਜ ਵੱਖ-ਵੱਖ ਨਗਰ ਕੌਂਸਲਾਂ, ਨਗਰ ਨਿਗਮਾਂ ਨੂੰ ਅਸੀਂ ਦੇ ਰਹੇ ਹਾਂ। ਤੇ ਇਹਦੀ ਜਿਹੜੀ ਕੁੱਲ ਲਾਗਤ ਹੈਗੀ ਹੈ, ਕੁੱਲ ਰਾਸ਼ੀ ਹੈਗੀ, it's about 23 crore.
ਤਕਰੀਬਨ punjab ਵਿੱਚ ਜੇ ਕਾਰਪੋਰੇਸ਼ਨਸ ਨੂੰ ਅਸੀਂ ਅਲੱਗ ਕਰ ਦਈਏ, ਤਕਰੀਬਨ 150 ਦੇ ਆਸ-ਪਾਸ ਸਾਡੇ ਕੋਲ ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਹੈਗੀਆਂ। ਤੇ ਅਸੀਂ ਜਿਵੇਂ ਕਿ ਜਾਣਦੇ ਕਿ ਜਿਸ ਤਰ੍ਹਾਂ ਕਿ ਬਹੁਤ ਤੇਜ਼ੀ ਨਾਲ ਕਿ ਸ਼ਹਿਰਾਂ ਦੀ ਆਬਾਦੀ ਵੱਧ ਰਹੀ ਹੈਗੀ ਆ, ਮਾਈਗ੍ਰੇਸ਼ਨ ਵੀ ਹੋ ਰਹੀ ਆ, ਜਿਹੜੀ ਸੀਵਰੇਜ ਦੀ ਸਮੱਸਿਆ ਸਾਨੂੰ ਅਕਸਰ ਸਾਡੇ ਮਹਿਕਮੇ ਨੂੰ ਉਹ ਦੇਖਣ ਨੂੰ ਮਿਲਦੀ ਆ ਕਿ ਕਿਤੇ ਬਲੋਕੇਜ ਆ ਜਾਂਦੀ, ਕਿਤੇ ਕੁਝ ਦਿੱਕਤ ਆ ਜਾਂਦੀ ਆ। ਤੇ ਅੱਜ ਜੇ ਮੈਂ ਕਹੂੰਗਾ ਕਿ ਬਹੁਤ ਵੱਡਾ ਇੱਕ ਤੋਹਫਾ ਆਮ ਆਦਮੀ ਪਾਰਟੀ ਵੱਲੋਂ, punjab ਸਰਕਾਰ ਵੱਲੋਂ, ਸਾਡੇ ਸੀਐਮ ਸਾਹਿਬ ਸਰਦਾਰ bhagwant ਸਿੰਘ ਮਾਨ ਜੀ ਵੱਲੋਂ ਸਾਡੇ ਨਗਰ ਕੌਂਸਲਾਂ ਨੂੰ ਤੇ ਨਗਰ ਕਮੇਟੀਆਂ ਨੂੰ ਜੋ ਦਿੱਤਾ ਗਿਆ ਹੈ ਕਿ ਇਹਦੇ ਨਾਲ ਤਾਂ ਇੱਕ ਤਾਂ ਜਿਹੜੇ ਪਿਛਲੇ ਸਮਿਆਂ 'ਚ ਜਿਹੜੇ ਸਾਡੇ ਸਫਾਈ ਸੇਵਕ ਹੁੰਦੇ ਸੀਗੇ, ਸਫਾਈ ਕਰਮੀ ਹੁੰਦੇ ਸੀ, ਜਿਨ੍ਹਾਂ ਨੂੰ ਮੈਨ ਹੋਲ 'ਚੋਂ ਉਤਰ ਕੇ ਸਾਫ਼ ਸਫਾਈ ਕਰਨੀ ਪੈਂਦੀ ਸੀ, ਬੜਾ ਉਹ ਰਿਸਕੀ ਕੰਮ ਹੁੰਦਾ ਸੀ, ਬੜਾ ਲਾਈਫ ਥ੍ਰੈਟਨਿੰਗ ਹੁੰਦਾ ਸੀ ਤੇ ਕਈ ਜਾਨਾਂ ਵੀ ਸਾਡੇ ਉਹ ਸਫਾਈ ਸੇਵਕ ਗਵਾ ਚੁੱਕੇ ਨੇ। ਤੇ ਉਹ ਜਿਹੜੀ ਹੈਗੀ ਆ, ਉਹਦੀ ਹੁਣ ਲੋੜ ਨਹੀਂ ਪਏਗੀ। ਹੁਣ ਮਸ਼ੀਨ ਖੁਦ ਆਪ ਸਫਾਈ ਕਰੇਗੀ। ਨਾਲ ਅਸੀਂ ਕੈਮਰਾਸ ਵੀ ਆਪਾਂ ਦੇ ਰਹੇ ਹਾਂ ਦੇਖਣ ਵਾਸਤੇ ਕਿ ਉਹ ਕਿੱਥੇ ਬਲੋਕੇਜ ਆ, ਕਿਸ ਤਰ੍ਹਾਂ ਦੀ ਬਲੋਕੇਜ ਹੈਗੀ ਆ। ਤੇ ਦੂਜੀ ਗੱਲ ਕੀ ਇਹ ਜਿਹੜੀ ਸਮਾਂ ਹੈਗਾ ਸਫਾਈ ਦਾ, ਉਹ ਵੀ ਘਟੇਗਾ। ਤੇ ਮੈਂ ਇੱਕ ਵਾਰੀ ਫਿਰ ਆਪਣੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਸ਼ਹਿਰੀ ਸਫਾਈ ਵਾਸਤੇ ਇੱਕ ਬੜਾ ਵੱਡਾ ਸਾਡੇ ਲਈ ਇੱਕ ਬਜਟ ਰੱਖਿਆ। ਤੇ ਮੈਂ ਇਹ ਕਹੂੰਗਾ ਕਿ ਇਹ ਜਿਹੜੀ ਮਸ਼ੀਨਾਂ ਨਾਲ ਜਿਹੜੀ ਸਫਾਈ ਹੋਏਗੀ, ਜਿਹੜੀ ਨਗਰ ਕੌਂਸਲਾਂ ਦੀ ਜਿਹੜੀ ਕਾਰਗੁਜ਼ਾਰੀ ਹੈਗੀ ਆ, ਜਿਹੜੀ ਉਹਨਾਂ ਦੀ ਐਫੀਸ਼ੀਐਂਸੀ ਹੈਗੀ, ਉਹ ਵੀ ਇੰਪਰੂਵ ਕਰੇਗੀ। ਤੇ ਮੈਂ ਕਹੂੰਗਾ ਕਿ ਇਹ ਇੱਕ ਤਰ੍ਹਾਂ ਦੀ ਹਜੇ ਸ਼ੁਰੂਆਤ ਹੀ ਹੈਗੀ ਆ। ਜਿਉਂ-ਜਿਉਂ ਸਾਡੇ ਅਲੱਗ-ਅਲੱਗ ਕਮੇਟੀ, ਨਗਰ ਪੰਚਾਇਤਾਂ ਕੋਲੋਂ ਜਾਂ ਨਗਰ ਕੌਂਸਲਾਂ ਕੋਲੋਂ ਡਿਮਾਂਡਸ ਆਈ ਜਾਊਗੀ, ਅਸੀਂ ਉਸੇ ਤਰ੍ਹਾਂ ਹੀ ਆਪਾਂ ਉਹ ਮਸ਼ੀਨਾਂ ਇਹਨਾਂ ਨੂੰ ਆਪਾਂ ਪ੍ਰੋਵਾਈਡ ਕਰਾਂਗੇ। ਤੇ ਮੈਂ ਇੱਕ ਵਾਰੀ ਫਿਰ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਤੇ ਮੈਂ ਵਧਾਈ ਦਿੰਦਾ punjab ਦੇ ਲੋਕਾਂ ਨੂੰ ਕਿ ਇੱਕ ਜਿਸ ਤੁਸੀਂ ਆਸ ਤੇ ਜਿਸ ਮਾਨ ਦੇ ਨਾਲ, ਜਿਸ ਪਿਆਰ ਦੇ ਨਾਲ ਸਾਡੀ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਤੁਸੀਂ ਚੁਣੀ ਆ, ਤੇ ਅਸੀਂ ਉਸ ਤੋਂ ਵੱਧ ਆਸ, ਮਾਨ ਤੇ ਪਿਆਰ ਦੇ ਨਾਲ ਅਸੀਂ punjab ਦੀ ਸੇਵਾ ਲਈ ਲੱਗੇ ਹੋਏ ਨੇ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਕੈਮਰਾਜ਼ ਦਾ ਜ਼ਿਕਰ ਕੀਤਾ ਹੈ, ਇਹ ਇੰਸਟਾਲਡ ਨੇ ਇਹਨਾਂ ਮਸ਼ੀਨਾਂ ਦੇ ਵਿੱਚ ਕੈਮਰਾ?
ਜੀ। ਨਹੀਂ, ਉਹ ਮਸ਼ੀਨਸ ਦੇ ਨਾਲ ਉਹ ਇੱਕ ਸਪੋਰਟਿਵ ਉਹ ਕੰਮ ਕਰਨਗੇ। ਉਹ ਮਸ਼ੀਨ ਦਾ ਕੰਮ ਹੁੰਦਾ ਸਫਾਈ ਕਰਨੀ ਹੈਗੀ ਹੈ। ਜਿੱਥੇ ਲੱਗਦਾ ਕਿ ਸਫਾਈ ਨਹੀਂ ਹੋ ਰਹੀ, ਸਕਸ਼ਨ ਨਹੀਂ ਹੋ ਰਹੀ, ਤੇ then ਅਸੀਂ ਕੈਮਰਾ ਵਿੱਚ ਪਾ ਕੇ ਅਸੀਂ ਆਪਾਂ ਉਹ ਸਾਈਟ ਤੇ ਉਹ ਮੋਨੀਟਰ ਸਕਰੀਨ ਹੋਏਗਾ ਤੇ will come to know ਕਿ ਉਹ ਕਿਸ ਤਰ੍ਹਾਂ ਦੀ ਰੁਕਾਵਟ ਆ, ਕਿਸ ਤਰ੍ਹਾਂ ਦੀ ਬਲੋਕੇਜ ਹੈਗੀ ਆ। ਉਹ ਸਾਡੀ ਮਦਦ ਲਈ ਹੈਲਪ ਕਰਨ ਕੈਮਰਾ।
ਸਰ, ਕਿਹੜੇ ਸ਼ਹਿਰਾਂ 'ਚ?
ਜੀ। ਜੀ, ਆਲਮੋਸਟ ਅਸੀਂ ਤਕਰੀਬਨ ਸਾਰੇ ਆਪਾਂ punjab 'ਚ ਦੇ ਰਹੇ ਹਾਂ ਆਪਾਂ, ਤੇ ਉਹਦੇ ਅਸੀਂ ਕੁਝ ਕਲਸਟਰਸ ਬਣਾਏ ਹੋਏ ਆ, ਜ਼ਿਲ੍ਹਾ ਵਾਈਜ਼ ਬਣਾਏ ਹੋਏ ਆ। ਆਪਾਂ ਉੱਥੇ ਜਾ ਕੇ ਸਾਰਾ ਡਾਟਾ ਪ੍ਰੋਵਾਈਡ ਕਰ ਦੇਣਾ ਕਿ ਤੁਹਾਡੇ ਕੋਲ ਇੰਨਾ ਕੁਆਂਟੀਟੀ ਹੈਗਾ, ਇੰਨਾ ਨੰਬਰ ਮਸ਼ੀਨਾਂ ਦਾ ਹੈਗਾ, ਮਸ਼ੀਨਾਂ ਹੈਗੀਆਂ, ਤੇ ਜਿੱਥੇ ਵੀ ਲੋੜ ਹੋਊਗੀ। ਇਹ ਤਾਂ ਹੈ ਨਹੀਂ ਕਿ ਸਭ ਡੇਲੀ ਇਹਦੀ ਯੂਜ਼ ਪੈਂਦੀ ਹੈ, ਇੱਕ ਕਮੇਟੀ ਨੂੰ ਅਸੀਂ ਦੇ ਦਈਏ, ਤੇ ਜਿੱਥੇ ਜਿੱਥੇ ਲੋੜ ਹੋਗੀ, ਵਰਤੋਂ ਦੀ ਹੋਗੀ, ਨੀਡ ਹੋਗੀ, ਉੱਥੋਂ ਆਪਣੇ ਆਪ ਹੀ ਉਸ ਕਲਸਟਰ ਤੋਂ ਅੱਗੇ ਪ੍ਰੋਵਾਈਡ ਦੇ ਜਾਣਗੇ।
ਰਵਜੋਤ ਜੀ, ਪਹਿਲੇ ਕਿੰਨੀ ਪਹਿਲੇ ਕਿੰਨੀ
ਕਿਆ ਲੱਗਦਾ ਸਭ ਤੋਂ ਜ਼ਿਆਦਾ ਲੋੜ
ਜੀ।
ਸਭ ਤੋਂ ਜ਼ਿਆਦਾ ਨੀਡ ਕਿੱਥੇ ਸੀਗੀ ਤੇ ਕਿੱਥੇ ਘਾਟ ਸੀਗੀ?
ਜੀ, ਮੈਂ ਤਕਰੀਬਨ ਜਿਹੜੇ ਜਿਹੜੇ ਸੀਵਰੇਜ ਕਾਫੀ ਸਮੇਂ ਤੋਂ ਪਏ ਹੋਏ ਨੇ, ਕਾਫੀ ਪੁਰਾਣੇ ਨੇ ਤੇ ਜਿਨ੍ਹਾਂ ਦਾ ਉਹ ਡਾਇਆ ਬੜਾ ਘੱਟ ਸੀਗਾ ਤੇ ਜਿੱਥੇ ਬੜੀ ਆਬਾਦੀ ਵਧੀ ਹੋਈ ਆ, ਆਪਾਂ ਉੱਥੇ ਆਪਾਂ ਦੇ ਰਹੇ ਹਾਂ। ਆਪਾਂ ਕੁਝ ਸ਼ਹਿਰ ਹੈਗੇ, ਸਾਡੇ ਕਮੇਟੀਆਂ ਹੈਗੀਆਂ, ਕਾਰਪੋਰੇਸ਼ਨ ਵੀ ਹੈਗੇ।
ਲੁਧਿਆਣਾ, ਜਲੰਧਰ ਦੀ ਗੱਲ ਕਰ ਰਹੇ ਹੋ, ਕਿੱਧਰ ਦੀ ਗੱਲ?
ਨਹੀਂ, ਉਹ ਕਾਰਪੋਰੇਸ਼ਨਸ ਅਲੱਗ ਹੈਗੀਆਂ। ਉਹ ਕਾਰਪੋਰੇਸ਼ਨ ਅਸੀਂ ਆਪਾਂ, ਮੈਂ ਇੱਕ ਵਾਰੀ ਫਿਰ ਕਲੀਅਰ ਕਰ ਦਵਾਂ, ਅਸੀਂ ਆਪਾਂ ਨਗਰ ਕਮੇਟੀ ਜਿਹੜੀਆਂ ਨਗਰ ਕੌਂਸਲ ਹੈਗੀਆਂ, ਨਗਰ ਪੰਚਾਇਤਾਂ, ਉਹਨਾਂ ਨੂੰ, ਜਿਹੜੀ ਛੋਟੀਆਂ ਕਮੇਟੀਆਂ ਹੈਗੀਆਂ, ਯੂਐਲਬੀਜ਼ ਹੈਗੀਆਂ, ਉਹਨਾਂ ਨੂੰ ਦੇ ਰਹੇ ਹਾਂ। ਕਾਰਪੋਰੇਸ਼ਨਸ ਕੋਲ ਆਪਣਾ ਹੀ ਕਾਫੀ ਉਹਨਾਂ ਕੋਲ ਸਮਾਨ ਹੁੰਦਾ ਜੀ।
ਸਰ, ਪਹਿਲੇ ਕਿੰਨੇ ਫਿਗਰ ਸੀ ਤੇ ਹੁਣ ਕਿੰਨੀ ਬਾਕੀ ਹੈ?
ਜੀ, ਮੈਂ ਜੇ ਗੱਲ ਕਰਾਂ ਤੇ ਜਿਹੜਾ ਟੋਟਲ ਬਜਟ ਸੀ, it's about 40 crores ਤੇ 730 ਮਸ਼ੀਨਾਂ ਸੀਗੀਆਂ ਤੇ ਅਸੀਂ 17 ਕਰੋੜ ਦਾ ਜਿਹੜਾ ਸੀਗਾ ਬਜਟ ਦਾ ਜਿਹੜਾ ਸਮਾਨ ਸੀ, ਅਸੀਂ ਸੰਗਰੂਰ ਦੇਤਾ ਸੀ ਫਰਵਰੀ ਦਿਸ ਈਅਰ ਤੇ ਹੁਣ ਜਿਹੜਾ ਪੈਂਡਿੰਗ ਸੀਗਾ ਸਮਾਨ, ਜਿਹੜਾ ਹੁਣ ਸਾਡੇ ਕੋਲ ਆਇਆ ਸੀ, ਤਕਰੀਬਨ 23 ਕਰੋੜ ਦਾ ਸੀ, ਆਪਾਂ ਅੱਜ ਉਹ ਆਪਾਂ ਡਿਲੀਵਰ ਕੀਤਾ ਜੀ। ਜੀ, thank you ਜੀ, ਧੰਨਵਾਦ।
ਸਰ, ਇੱਕ ਮਿੰਟ, ਸਿੰਗਲ ਆਈਡੀ ਕਰਨੀ।
ਜੀ, ਕਰ ਲਓ ਆਪ ਪਲੀਜ਼।
तो अहमदाबाद वाले भी स्टार्ट करेंगे, उसके बाद।
ਯਾ।
भेज देना, ब्लूटूथ कर दो मेरे को, ब्लूटूथ से कर देना।